ਚਾਚੀ ਜੀ, ਘਰੇ ਜੇ?
ਪੁੱਤ, ਘਰੇ ਹੀ ਆ। ਧੀਏ, ਕੀ ਹਾਲ ਚਾਲ? ਠੀਕ ਠਾਕ ਸਭ?
ਠੀਕ ਠਾਕ ਆ।
ਅੱਛਾ। ਨੀ ਰੁਪਿੰਦਰ, ਆ ਪਾਣੀ ਲਿਆ, ਮਨਦੀਪ ਆਈ ਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ, ਠੀਕ ਠਾਕ?
ਹਾਂਜੀ, ਠੀਕ ਠਾਕ। ਚਾਚੀ ਜੀ, ਮੈਂ ਤੁਹਾਡੇ ਵੱਲ ਕੰਮ ਆਈ ਆ।
ਦੱਸੋ ਪੁੱਤ, ਕਿੱਧਰ ਆਏ ਕੰਮ?
ਤੁਹਾਡੇ ਨਾ ਪੋਤੇ ਨੂੰ ਮੈਂ ਰਿਸ਼ਤਾ ਕਰਾਉਣਾ ਵਾ।
ਇਹ ਬਾਹਰ ਵਾਲੇ ਨੂੰ?
ਹਾਂ ਚਾਚੀ ਜੀ, ਕੁੜੀ ਆ ਪੜ੍ਹੀ ਲਿਖੀ, ਉਹਨਾਂ ਦੇਣਾ ਦੂਣਾ ਨਹੀਂ ਉਹ ਕੱਖ। ਹਾਂਜੀ, ਤੇ ਉਹਦਾ ਸੋਹਣੀ ਜਵਾਨ ਵਾ।
ਉਹਨੂੰ ਆਵਾਜ਼ ਮਾਰਦੀ ਆ, ਮੁੰਡੇ ਦੀ ਮਾਂ ਨੂੰ ਮਾਰਦੀ ਆ ਆਵਾਜ਼, ਤੇ ਫਿਰ ਅਸੀਂ ਉਹ ਦੱਸਦੀ ਆ ਤੈਨੂੰ ਵੀ ਆਪਾਂ ਕਿੱਦਾਂ ਕਰਨੀ ਫਿਰ। ਤੈਨੂੰ ਦੱਸ ਦਿੰਦੀ ਆ, ਚੰਗਾ। ਏ ਉਰੇ ਆ, ਗੱਲ ਸੁਣ ਪੁੱਤ।
ਹਾਂਜੀ ਮੰਮੀ ਜੀ, ਦੱਸੋ।
ਪੁੱਤ, ਆਈ ਆਪਣੀ ਵਹੁਟੀ ਮਨਦੀਪ।
ਹਾਂਜੀ।
ਤੇ ਰਿਸ਼ਤਾ ਲੈ ਕੇ ਆਈ ਆਪਣੇ ਬਾਹਰ ਵਾਲੇ ਕਾਕੇ ਨੂੰ।
ਠੀਕ ਆ।
ਤੇ ਆਂਦੇ ਆ ਵੀ ਧੀ ਧੀ ਉਹਨਾਂ ਦੇ ਕੋਲ ਆ ਤੇ ਪੜ੍ਹੀ ਲਿਖੀ ਆ, ਕੁੜੀ ਸੋਹਣੀ ਆ। ਤੇ ਗਾੜੀ ਪੁੱਤ ਤੂੰ ਦੱਸ ਦੇ ਆਪਣੀ ਸਲਾਹ ਕਰਕੇ ਵੀ ਕਿੱਦਾਂ ਕਰਨੀ।
ਠੀਕ, ਠੀਕ ਆ। ਕੱਲਾ ਕੱਲਾ ਮੇਰਾ ਪੁੱਤ ਹੈ, ਐਡੀਆਂ ਰੀਝਾਂ ਪ੍ਰੀਤਾਂ ਨਾਲ ਮੈਂ ਪਾਲਿਆ ਤੇ ਮੈਂ ਕੋਈ ਇਦਾਂ ਹੀ ਵਿਆਹ ਦੇਣਾ ਉਹਨੂੰ? ਕੀ ਗੱਲ, ਮੈਂ ਕੁਛ ਨਹੀਂ ਦੇਣਾ ਲੈਣਾ ਹੈ? ਮੈਂ ਆਪਣੀ ਧੀ ਵੀ ਵਿਆਹੁਣੀ, ਮੈਂ ਕੱਲ ਨੂੰ ਆਪਣਾ ਪੁੱਤ ਵੀ, ਮੈਂ ਆਪਣੀ ਧੀ ਦੇ ਵਿਆਹ ਤੇ ਸਭ ਕੁਝ ਦੇਣਾ ਤੇ ਮੈਂ ਆਪਣੇ ਪੁੱਤ ਦੇ ਵਿਆਹ ਤੇ ਸਭ ਕੁਝ ਲੈਣਾ ਨਹੀਂ?
ਬਹੁਤ ਅਰਮਾਨ ਨਾਲ ਆ ਗਈ ਤੂੰ ਵੱਡੀ, ਮੈਂ ਦਾਜ ਲੈਣਾ ਵਾ। ਜਦੋਂ ਤੇਰੇ ਪਿਓ ਨੇ ਉਹਨਾਂ ਸਮਿਆਂ 'ਚ ਵਿਆਹ ਕੀਤਾ, ਕਿਤੇ ਚਾਰ ਰਿੱਝ ਨੀ ਤੇਰੇ ਪਿਓ ਕੋਲ ਸਰੇ। ਅੱਜ ਤੂੰ ਗੱਲਾਂ ਕਰਦੀ ਆ, ਆਹੋ, ਦਾਜ ਲੈਣਾ ਵਾ, ਦਾਜ ਲੈਣਾ ਵਾ। ਜਿੰਨਾ ਧੀ ਦੇਤੀ, ਉਹਨਾਂ ਮਗਰ ਹੋਰ ਕੀ ਰੱਖ ਲਿਆ ਹੈ? ਸੁਣ ਧੀਏ ਮੇਰੀ ਗੱਲ, ਤੂੰ ਪੁੱਤ, ਤੂੰ ਉਹਨਾਂ ਨੂੰ ਧੀ ਵਾਲਿਆਂ ਨੂੰ ਕਹਿ ਵੀ ਰਿਸ਼ਤਾ ਮਨਜ਼ੂਰ ਆ ਤਾਂ ਅਸੀਂ ਰਿਸ਼ਤਾ ਕਰਾਂਗੇ। ਜਿੱਦਣ ਸਾਡਾ ਪੁੱਤ ਬਾਹਰੋਂ ਆ ਗਿਆ ਨਾ, ਅਸੀਂ ਉਸੇ ਵੇਲੇ ਰਿਸ਼ਤਾ ਕਰ ਲਾਂਗੇ।
ਚਲੋ ਠੀਕ ਹੈ ਚਾਚੀ ਜੀ, ਮੈਂ ਜਾਨੀ ਆ, ਤੁਸੀਂ ਸਲਾਹ ਕਰਕੇ ਤੇ ਫਿਰ ਦੱਸ ਦਿਓ।
ਚੰਗਾ ਪੁੱਤ, ਚੰਗਾ। ਇਹ ਮੇਰੀ ਸੁਣ ਗੱਲ, ਦਾਜ ਨਹੀਂ ਮੰਗੀਦਾ ਹੁੰਦਾ। ਘਰ ਆਏ ਆ ਸਾਡੇ ਰਿਸ਼ਤਾ ਲੈ ਕੇ, ਤੇ ਆਪਾਂ ਕੱਲ ਨੂੰ ਆਪਣੀ ਧੀ ਵੀ ਵਿਆਹੁਣੀ ਆ। ਤੇ ਵੇਖ ਧੀਏ, ਦਾਜ ਦੇ ਪਿੱਛੇ ਕਿੰਨੀਆਂ ਧੀਆਂ ਲੋਕਾਂ ਦੀਆਂ ਮੌਤ ਦੀ ਬਲੀ ਚੜ੍ਹਨ ਡਈਆਂ ਵਾ। ਦਾਜ ਪਿੱਛੇ ਡਈਆਂ ਨਾ। ਤੇ ਆਪਾਂ ਦਾਜ ਨਹੀਂ ਮੰਗਣਾ, ਉਹਨਾਂ ਨੂੰ ਹੱਥ ਜੋੜ ਕੇ ਕਹਿਣਾ, ਸਾਨੂੰ ਧੀ ਚਾਹੀਦੀ, ਸਾਡੇ ਘਰ ਧੀ ਆ।
ਮੰਮੀ ਜੀ, ਮੈਨੂੰ ਤੁਹਾਡੀ ਗੱਲ ਆ ਗਈ ਹੈ ਸਮਝ। ਮੇਰੇ ਵੀ ਘਰ ਧੀ ਆ, ਰੱਬ ਨਾ ਕਰੇ ਕੱਲ ਨੂੰ ਮੇਰੀ ਧੀ ਨਾਲ ਕੋਈ ਇਦਾਂ ਕਰੂਗਾ। ਆਪਾਂ ਇਹ ਦਾਜ ਦੀ ਕਹਾਣੀ ਨੂੰ ਹੁਣ ਖਤਮ ਕਰੀਏ। ਅੱਜ ਆਪਾਂ ਕਰਾਂਗੇ, ਕੱਲ ਨੂੰ ਆਪਾਂ ਨੂੰ ਵੇਖ ਕੇ ਹੋਰ ਲੋਕੀ ਵੀ ਇਹ ਕਹਾਣੀ ਨੂੰ ਖਤਮ ਕਰਨਗੇ। ਅੱਜ ਤੋਂ ਬਾਅਦ ਆਪਾਂ ਦਾਜ ਦਾ ਨਾਂ ਨਹੀਂ ਲੈਣਾ, ਆਪਾਂ ਆਪਣਾ ਪੁੱਤ ਇਦਾਂ ਹੀ ਵਿਆਹੁਣਾ।
ਇਹੋ ਗੱਲ ਤੇ ਧੀਏ ਤੈਨੂੰ ਮੈਂ ਸਮਝਾਉਣ ਡਈ ਆ।
ਨਹੀਂ, ਮੈਨੂੰ ਲੱਗ ਗਈ ਮੰਮੀ ਜੀ ਸਮਝ ਹੁਣ ਤੁਹਾਡੀ ਗੱਲ ਦੀ। ਆਪਾਂ ਰਲ ਮਿਲ ਕੇ ਹੁਣ ਦਾਜ ਦੇ ਖਿਲਾਫ ਗੱਲ ਕਰਨੀ ਆ।